ਇਹ ਕਹਾਣੀ ਸ਼ੁਰੂ ਹੁੰਦੀ ਹੈ ਇੱਕ ਅਫਸੋਸ ਨਾਲ, ਇੱਕ ਫਰਸਟ੍ਰੇਸ਼ਨ ਨਾਲ, ਇੱਕ C E O ਦੇ ਕਮਰੇ 'ਚ। ਥਾਮਸ ਐਰਿਕਸਨ, ਇੱਕ ਕਾਮਯਾਬ ਟ੍ਰੇਨਰ, ਕੋਚ ਤੇ ਬਿਹਤਰੀਨ ਕਮਿਊਨੀਕੇਟਰ, ਇੱਕ ਵੱਡੀ ਕੰਪਨੀ ਦੇ C E O ਨੂੰ ਕੋਚ ਕਰ ਰਿਹਾ ਸੀ। ਉਹ C E O ਦਿਲੋਂ ਪਰੇਸ਼ਾਨ, ਫਰਸ਼ ਤੇ ਟਿਕਿਆ ਹੋਇਆ ਆਪਣੇ ਦਫ਼ਤਰ ਵਿੱਚ ਆਖਦਾ ਹੈ, "ਮੈਂ ਹਰ ਚੀਜ਼ ਕਰਕੇ ਵੇਖ ਲਈ, ਪਰ ਇਹ ਲੋਕ ਕੁਝ ਨਹੀਂ ਸਮਝਦੇ।" ਉਹ ਆਪਣੇ ਇੰਪਲਾਈਜ਼ ਲਈ ਇਹ ਗੱਲ ਕਹਿ ਰਹੇ ਸਨ। "ਮੈਂ ਆਪਣੀਆਂ ਗੱਲਾਂ ਵਾਸਤੇ ਕਲੀਅਰ ਹੁੰਦਾ ਹਾਂ, ਮੈਂ ਉਹਨਾਂ ਨੂੰ ਦਿਸ਼ਾ ਦਿੰਦਾ ਹਾਂ, ਪਰ ਫਿਰ ਵੀ ਉਹ ਕੁਝ ਨਹੀਂ ਕਰਦੇ। ਮੈਂ ਆਪਣੇ ਆਲੇ-ਦੁਆਲੇ ਮੂਰਖਾਂ ਨਾਲ ਘਿਰਿਆ ਹੋਇਆ ਹਾਂ।" ਥਾਮਸ ਹੌਲੀ ਜਿਹੇ ਮੁਸਕਰਾਏ, ਪਰ ਅੰਦਰੋਂ ਉਹ ਝੰਜੋੜੇ ਗਏ। ਕੀ ਇਹ ਮੂਰਖ ਨੇ ਜਾਂ ਇਹ C E O communicate ਕਰਨਾ ਨਹੀਂ ਜਾਣਦਾ? ਇਸ ਸਵਾਲ ਨੇ ਉਹਨਾਂ ਨੂੰ ਰੋਕਿਆ ਨਹੀਂ, ਬਲਕਿ ਸ਼ੌਕ ਦਿੱਤਾ। ਉਹਨਾਂ ਨੇ ਸੋਚਿਆ, ਜੇ ਇਹ C E O ਇੱਕ ਵੱਡੀ ਕੰਪਨੀ ਚਲਾ ਕੇ ਵੀ ਲੋਕਾਂ ਨੂੰ ਨਹੀਂ ਸਮਝ ਸਕਦਾ, ਤਾਂ ਇੱਕ ਆਮ ਆਦਮੀ ਦਾ ਕੀ? ਉਸ ਨੇ ਕਮਿਊਨੀਕੇਸ਼ਨ ਦੇ ਹਜ਼ਾਰਾਂ ਮਾਮਲੇ ਵੇਖੇ, ਪਰ ਹਮੇਸ਼ਾ ਇੱਕ ਗੱਲ ਦੀ ਕਮੀ ਰਹਿ ਜਾਂਦੀ ਸੀ। ਲੋਕਾਂ ਦੀ ਭਾਸ਼ਾ ਨਹੀਂ, ਲੋਕਾਂ ਦੀ ਸੋਚ ਨਹੀਂ, ਸਗੋਂ ਲੋਕਾਂ ਦੀ ਪਸੰਦੀਦਾ ਕਮਿਊਨੀਕੇਸ਼ਨ ਸਕਿੱਲ। ਇਹੀ ਉਹਨਾਂ ਨੂੰ ਲੈ ਕੇ ਆਇਆ ਇੱਕ ਪੁਰਾਣੇ ਪਰ ਬਹੁਤ ਸ਼ਕਤੀਸ਼ਾਲੀ ਮਾਡਲ ਤੱਕ, D I S behaviour model, ਜਿੱਥੇ ਹਿਊਮਨ ਬਿਹੇਵੀਅਰ ਚਾਰ ਰੰਗਾਂ ਵਿੱਚ ਵੰਡਿਆ ਜਾਂਦਾ ਹੈ: ਲਾਲ, ਪੀਲਾ, ਹਰਾ ਤੇ ਨੀਲਾ। ਉਸ ਰਾਤ C E O ਨਾਲ ਹੋਈ ਗੱਲਬਾਤ ਤੋਂ ਬਾਅਦ ਥਾਮਸ ਨੇ ਆਪਣੀ ਨੋਟਬੁੱਕ ਵਿੱਚ ਸਿਰਫ਼ ਇੱਕ ਲਾਈਨ ਲਿਖੀ, "I am not surrounded by idiots. I am surrounded by people I don't yet understand." ਅਤੇ ਇੱਥੇ ਹੀ ਜਨਮ ਹੋਇਆ ਇਸ ਬੁੱਕ ਦਾ, ਜਿਸ ਦਾ ਨਾਮ ਹੈ Surrounded by idiots. ਅੱਜ ਦੀ ਇਸ ਵੀਡੀਓ 'ਚ ਤੁਸੀਂ ਵੀ ਸਮਝੋਗੇ, ਲੋਕ ਮੂਰਖ ਨਹੀਂ, ਸਿਰਫ਼ ਵੱਖਰੇ ਰੰਗਾਂ ਦੇ ਨੇ। ਤੇ ਜਦੋਂ ਤੁਸੀਂ ਉਹਨਾਂ ਦੇ ਰੰਗ ਪਛਾਣ ਲੈਂਦੇ ਹੋ, ਤਾਂ ਦੁਨੀਆ ਵੀ ਤੁਹਾਡੇ ਲਈ ਬਦਲ ਜਾਂਦੀ ਹੈ। ਇਸ ਵੀਡੀਓ ਦੇ ਅੰਤ ਤੱਕ ਤੁਸੀਂ ਸਿੱਖੋਗੇ ਤੁਹਾਡੀ ਖੁਦ ਦੀ ਪਰਸਨੈਲਿਟੀ ਕਿਹੜੇ ਰੰਗ ਦੀ ਹੈ, ਕਿਉਂ ਕੁਝ ਲੋਕ ਤੁਹਾਨੂੰ ਇਰੀਟੇਟ ਕਰਦੇ ਨੇ ਅਤੇ ਕਿਵੇਂ ਤੁਸੀਂ ਉਹਨਾਂ ਨਾਲ ਰਿਸ਼ਤੇ ਬਣਾਉਣੇ ਨੇ ਜਿਨ੍ਹਾਂ ਨਾਲ ਗੱਲ ਕਰਨੀ ਵੀ ਕਈ ਵਾਰ ਔਖੀ ਲੱਗਦੀ ਹੈ। ਇਸ ਇਸ ਲਈ ਇਸ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਵੇਖਣਾ, ਕਿਉਂਕਿ ਇਹ ਸਿਰਫ ਲੋਕਾਂ ਨੂੰ ਪਛਾਣਨ ਦੀ ਕਿਤਾਬ ਨਹੀਂ, ਬਲਕਿ ਇਹ ਇੱਕ ਆਇਨਾ ਹੈ ਜੋ ਤੁਹਾਨੂੰ ਤੁਹਾਡੀ ਅਸਲ ਸ਼ਕਤੀ ਵਿਖਾਉਂਦਾ ਹੈ। ਹੁਣ ਚੱਲੀਏ ਹਿਊਮਨ ਬਿਹੇਵੀਅਰ ਦੇ ਰੰਗਾਂ ਦੀ ਦੁਨੀਆ ਵੱਲ, ਜਿੱਥੇ ਹਰ ਰੰਗ ਇੱਕ ਕਹਾਣੀ ਦੱਸਦਾ ਹੈ ਅਤੇ ਇਹ ਕਹਾਣੀ ਤੁਹਾਡੇ ਲਈ ਵੀ ਹੈ। C E O ਦੀ ਉਹ line, "I am surrounded by idiots", ਸਿਰਫ ਇੱਕ ਸਟੇਟਮੈਂਟ ਨਹੀਂ ਸੀ, ਬਲਕਿ ਇਹ ਇੱਕ ਭਾਵਨਾ ਸੀ ਜੋ ਕਈਆਂ ਨੇ ਮਹਿਸੂਸ ਕੀਤੀ ਹੋਣੀ ਹੈ। ਤੁਸੀਂ ਵੀ ਕਦੇ ਇਹ ਸੋਚਿਆ, ਉਹ ਬੰਦਾ ਕਿੰਨਾ ਸਲੋ ਏ, ਉਹ ਕੁੜੀ ਸਿਰਫ ਗੱਲਾਂ ਕਰਦੀ ਏ, ਕੰਮ ਨਹੀਂ ਕਰਦੀ, ਉਹ ਬੰਦਾ ਸਿਰਫ ਆਦੇਸ਼ ਦਿੰਦਾ ਏ, ਉਹ ਕੁਝ ਵੀ ਕਰੇ ਪਰ ਦਿਲ ਨਹੀਂ ਲਾਉਂਦਾ। ਅਸੀਂ ਕਈ ਵਾਰ ਲੋਕਾਂ ਨੂੰ ਜੱਜ ਕਰ ਲੈਂਦੇ ਹਾਂ, ਪਰ ਅਸਲ ਵਿੱਚ ਉਹ ਮੂਰਖ ਨਹੀਂ ਹੁੰਦੇ, ਉਹ ਸਿਰਫ ਵੱਖਰੇ ਹੁੰਦੇ ਨੇ। ਥਾਮਸ ਐਰਿਕਸਨ ਨੇ ਇਹ ਸਮਝਣ ਦੀ ਕੋਸ਼ਿਸ਼ ਕੀਤੀ ਕਿ ਲੋਕ ਆਪਣੇ ਤਰੀਕੇ ਨਾਲ ਸੋਚਦੇ, ਮਹਿਸੂਸ ਕਰਦੇ ਤੇ ਕਮਿਊਨੀਕੇਟ ਕਰਦੇ ਨੇ। ਉਸ ਨੇ ਕਈ ਕੋਚਿੰਗ ਸੈਸ਼ਨਜ਼ ਵਿੱਚ ਇਹ ਗੱਲ ਨੋਟ ਕੀਤੀ, ਜਿੱਥੇ ਮੂਲ ਸਮੱਸਿਆ ਸਕਿੱਲ ਜਾਂ ਕੈਪੇਬਿਲਿਟੀ ਦੀ ਨਹੀਂ ਸੀ, ਸਗੋਂ ਕਮਿਊਨੀਕੇਸ਼ਨ ਦੀ ਇੱਕ ਅਣਜਾਣੀ ਖਾਈ ਸੀ। ਉਦਾਹਰਣ ਵਜੋਂ ਦੇਖੀਏ ਤਾਂ ਇੱਕ ਮੈਨੇਜਰ ਜੋ ਹਮੇਸ਼ਾ ਟੀਮ ਨੂੰ ਕਮਾਂਡ ਦਿੰਦਾ ਸੀ, "Do this, do that", ਟੀਮ ਮੈਂਬਰਸ ਡੀਮੋਟੀਵੇਟਡ ਮਹਿਸੂਸ ਕਰਦੇ, ਉਹ ਸਾਡੀ ਸੁਣਦਾ ਹੀ ਨਹੀਂ। ਉਸ ਮੈਨੇਜਰ ਲਈ ਇਹ ਲੀਡਰਸ਼ਿਪ ਸੀ, ਪਰ ਟੀਮ ਲਈ ਇਹ ਦਬਾਅ ਸੀ। ਇੱਥੇ ਥਾਮਸ ਨੂੰ ਸਮਝ ਆਇਆ, ਇੱਥੇ ਤਰਕ ਨਾਲ ਨਹੀਂ, ਰੰਗਾਂ ਨਾਲ ਸੋਲਿਊਸ਼ਨ ਮਿਲੇਗਾ। ਉਸਨੇ D I S model ਵੱਲ ਮੁੜ ਵੇਖਿਆ, ਪਰ ਇੱਕ ਨਵੇਂ ਨਜ਼ਰੀਏ ਨਾਲ, ਜਿੱਥੇ ਇਹ ਮਾਡਲ ਕੋਈ ਥਿਊਰੀ ਨਹੀਂ, ਸੰਬੰਧਾਂ ਦੀ ਚਾਬੀ ਸੀ। D I S model ਉੱਨੀ ਸੌ ਵੀਹ ਤੋਂ ਚੱਲਿਆ ਆ ਰਿਹਾ ਹੈ, ਪਰ ਥਾਮਸ ਨੇ ਇਸ ਨੂੰ ਇੱਕ ਸਿੱਧੇ ਸਿਸਟਮ 'ਚ ਤਬਦੀਲ ਕੀਤਾ। ਚਾਰ ਰੰਗ। ਸੋਚੋ, ਜੇ ਤੁਸੀਂ ਹਰ ਵਿਅਕਤੀ ਨੂੰ ਇੱਕ ਰੰਗ ਵਾਂਗ ਦੇਖੋ ਅਤੇ ਉਸ ਅਨੁਸਾਰ ਗੱਲ ਕਰੋ, ਤਾਂ ਸ਼ਾਇਦ ਗੱਲਬਾਤ ਆਸਾਨ ਨਹੀਂ ਬਲਕਿ ਜਾਦੂਈ ਹੋ ਜਾਵੇਗੀ। ਪਰ ਇਹ ਜਾਦੂ ਦੇਖਣ ਲਈ ਸਭ ਤੋਂ ਪਹਿਲਾਂ ਤੁਹਾਨੂੰ ਰੰਗਾਂ ਦੀ ਦੁਨੀਆ 'ਚ ਪੈਰ ਰੱਖਣਾ ਹੋਵੇਗਾ। ਚੱਲੀਏ ਫਰੈਂਡਸ, ਅਤੇ ਹੁਣ ਆਪਾਂ ਚੱਲਦੇ ਹਾਂ ਚਾਰ ਰੰਗਾਂ ਦੀ ਅਸਲ ਕਹਾਣੀ ਵੱਲ, ਇੱਕ ਇੱਕ ਕਰਕੇ, ਅਸਲ ਲੋਕਾਂ ਦੀ ਮਦਦ ਨਾਲ, ਅਸਲ ਜ਼ਿੰਦਗੀ ਦੇ ਚੁੱਕੇ ਉਦਾਹਰਨਾਂ ਨਾਲ। ਪਹਿਲਾ ਰੰਗ ਲਾਲ ਰੰਗ, ਜਿੱਥੇ ਤਾਕਤ ਤੇ ਤੇਜ਼ੀ ਰਾਜ ਕਰਦੀ ਹੈ। ਜਦੋਂ ਤੁਸੀਂ ਕਿਸੇ ਨੂੰ ਵੇਖੋ ਜੋ ਹਰ ਵੇਲੇ ਹੁਕਮ ਦੇ ਰਿਹਾ ਹੋਵੇ, ਕਹਿ ਰਿਹਾ ਹੋਵੇ ਨਤੀਜੇ ਲੈ ਕੇ ਆਵੋ, ਜਿਸ ਦੇ ਚਿਹਰੇ ਤੇ ਹਮੇਸ਼ਾ ਹੀ ਕਾਹਲੀ ਹੋਵੇ, ਤਾਂ ਹੋ ਸਕਦਾ ਹੈ ਤੁਸੀਂ ਇੱਕ ਲਾਲ ਪਰਸਨੈਲਿਟੀ ਨਾਲ ਪਾਲਾ ਪਾ ਰਹੇ ਹੋ। ਲਾਲ ਲੋਕ ਮਿਸ਼ਨ ਤੇ ਫੋਕਸ ਕਰਦੇ ਨੇ, ਉਹਨਾਂ ਲਈ ਰਿਸ਼ਤੇ ਨਹੀਂ, ਰਿਜ਼ਲਟ ਮਹੱਤਵਪੂਰਨ ਹੁੰਦੇ ਨੇ। ਇੱਕ ਸੇਲਜ਼ ਮੈਨੇਜਰ ਜੋ ਹਮੇਸ਼ਾ ਕਹਿੰਦਾ ਹੈ, ਮੈਨੂੰ ਰਿਪੋਰਟ ਨਹੀਂ ਚਾਹੀਦੀ, ਨਤੀਜਾ ਚਾਹੀਦਾ ਹੈ, ਟੀਮ ਡੀਮੋਟੀਵੇਟਡ ਹੋ ਜਾਂਦੀ ਹੈ। ਪਰ ਉਹ ਮੈਨੇਜਰ ਆਪਣੀ ਲਾਲ ਪਰਸਨੈਲਿਟੀ ਦੇ ਆਧਾਰ ਤੇ ਉਹਨਾਂ ਨੂੰ ਦਬਾਉਂਦਾ ਨਹੀਂ, ਬਲਕਿ ਉਹਨਾਂ ਨੂੰ ਪੁਸ਼ ਕਰਦਾ ਹੈ, ਕਿਉਂਕਿ ਉਹ ਉਹਨਾਂ ਨੂੰ ਜਿਤਾਉਣਾ ਚਾਹੁੰਦਾ ਹੈ। ਪਰ ਜੇ ਤੁਸੀਂ ਇੱਕ ਹਰੇ ਜਾਂ ਨੀਲੇ ਵਿਅਕਤੀ ਹੋ, ਤਾਂ ਲਾਲ ਤੁਹਾਨੂੰ ਰੂਡ ਲੱਗੇਗਾ। ਅਸਲ ਵਿੱਚ ਉਹ ਆਪਣੀ ਭਾਸ਼ਾ ਬੋਲ ਰਿਹਾ ਹੁੰਦਾ ਏ। ਦੂਸਰਾ ਰੰਗ ਏ ਪੀਲਾ ਰੰਗ, ਰੌਸ਼ਨੀ, ਉਮੀਦ ਤੇ ਕ੍ਰੀਏਟਿਵ ਐਨਰਜੀ। ਇਹ ਉਹ ਲੋਕ ਹਨ ਜਿਨ੍ਹਾਂ ਦੇ ਕਮਰੇ ਵਿੱਚ ਦਾਖਲ ਹੁੰਦੇ ਹੀ ਹਵਾ ਬਦਲ ਜਾਂਦੀ ਹੈ। ਹੱਸਦੇ, ਹਸਾਉਂਦੇ ਤੇ ਖਿਆਲਾਂ ਦੀ ਦੁਨੀਆ ਵਿੱਚ ਰਹਿੰਦੇ ਉਹ ਲੋਕ ਪੀਲੇ ਹੁੰਦੇ ਹਨ। ਉਹ ਕੀ ਕਰਦੇ ਹਨ? ਉਹ ਕੰਮ ਵਿੱਚ ਕ੍ਰੀਏਟੀਵਿਟੀ, ਸਟੋਰੀ ਟੈਲਿੰਗ ਅਤੇ ਹਰ ਗੱਲ ਵਿੱਚ ਕਹਾਣੀ ਬਣਾਉਂਦੇ ਨੇ। ਪਰ ਉਹਨਾਂ ਨਾਲ ਮੁਸ਼ਕਿਲ ਕੀ ਆਉਂਦੀ ਹੈ? ਕਈ ਵਾਰ ਉਹ ਅਨਫੋਕਸਡ ਹੁੰਦੇ ਹਨ, ਟਾਈਮ ਬਾਉਂਡ ਨਹੀਂ ਹੁੰਦੇ ਅਤੇ ਜ਼ਿਆਦਾ ਆਸ਼ਾਵਾਦੀ ਹੁੰਦੇ ਹਨ। ਅਤੇ ਉਹਨਾਂ ਨਾਲ ਅਸੀਂ ਕਮਿਊਨੀਕੇਟ ਕਿਵੇਂ ਕਰਨਾ ਹੈ? ਹੌਲੀ ਬੋਲੋ, ਐਨਰਜੀ ਨਾਲ ਗੱਲ ਕਰੋ, ਪਰਸਨਲ ਟੱਚ ਜ਼ਰੂਰ ਦਿਓ। ਹਰਾ ਰੰਗ, ਸ਼ਾਂਤੀ, ਸਹਿਣਸ਼ੀਲਤਾ ਤੇ ਭਰੋਸਾ। ਜੇ ਤੁਸੀਂ ਕਿਸੇ ਨੂੰ ਵੇਖੋ ਹਮੇਸ਼ਾ ਹੋਰਾਂ ਦੀ ਸੁਣਨ ਵਾਲਾ, ਆਪਣੇ ਇਮੋਸ਼ਨ ਕਦੇ ਨਾ ਵਿਖਾਉਣ ਵਾਲਾ ਤੇ ਹਮੇਸ਼ਾ ਰਲ ਮਿਲ ਕੇ ਕੰਮ ਕਰਨ ਵਾਲਾ, ਉਹ ਹਰੇ ਰੰਗ ਵਾਲਾ ਏ। ਉਹ ਕੀ ਕਰਦੇ ਨੇ? ਸਮਝੌਤਾ, ਸਹਿਣਸ਼ੀਲਤਾ, ਟੀਮ ਵਰਕ, ਉਹ ਸਟੇਬਿਲਿਟੀ ਨੂੰ ਵਧੀਆ ਮੰਨਦੇ ਨੇ। ਪਰ ਉਹਨਾਂ ਨਾਲ ਮੁਸ਼ਕਿਲ ਕੀ ਆਉਂਦੀ ਹੈ ਕਿ ਕਈ ਵਾਰ ਉਹਨਾਂ ਨੂੰ ਚੇਂਜ ਨੂੰ ਐਕਸੈਪਟ ਕਰਨਾ ਨਹੀਂ ਆਉਂਦਾ ਅਤੇ ਕਿਸੇ ਨਾਲ ਵੀ ਉਹ ਨਾ ਨਹੀਂ ਕਰ ਸਕਦੇ ਅਤੇ ਹਮੇਸ਼ਾ ਹਰ ਚੀਜ਼ ਨੂੰ ਕਬੂਲ ਕਰ ਲੈਂਦੇ ਹਨ, ਚਾਹੇ ਉਹ ਚੰਗੀ ਹੋਵੇ ਜਾਂ ਨਹੀਂ।
ਉਹਨਾਂ ਨਾਲ ਕਮਿਊਨੀਕੇਟ ਕਿਵੇਂ ਕਰੀਏ? ਹੌਲੀ-ਹੌਲੀ, ਪੇਸ਼ੈਂਸ ਨਾਲ, ਇਮੋਸ਼ਨਲ ਸੇਫਟੀ ਦਿੰਦੇ ਹੋਏ ਉਹਨਾਂ ਨਾਲ ਗੱਲਬਾਤ ਕਰੋ। ਨੀਲਾ ਰੰਗ, ਪਰਫੈਕਸ਼ਨ, ਲੌਜਿਕ ਤੇ ਡਿਟੇਲ। ਜਦ ਤੁਸੀਂ ਕਿਸੇ ਨੂੰ ਵੇਖੋ ਜੋ ਹਰ ਚੀਜ਼ ਪੂਰੀ ਡਿਟੇਲ ਨਾਲ ਕਰੇ, ਪ੍ਰੂਫ ਮੰਗੇ ਅਤੇ ਵਧੀਆ ਰਿਜ਼ਲਟ ਚਾਹੇ, ਉਹ ਨੀਲਾ ਹੁੰਦਾ ਹੈ। ਉਹ ਕਰਦੇ ਹਨ ਐਨਾਲਿਸਿਸ, ਪਲੈਨਿੰਗ ਅਤੇ ਹਰ ਚੀਜ਼ ਦੇ ਵਿੱਚ ਡਾਕੂਮੈਂਟੇਸ਼ਨ। ਉਹ ਇਮੋਸ਼ਨ ਨਹੀਂ, ਲੌਜਿਕ ਨਾਲ ਗੱਲ ਕਰਦੇ ਨੇ। ਪਰ ਉਹਨਾਂ ਨਾਲ ਮੁਸ਼ਕਿਲ ਕੀ ਆਉਂਦੀ ਹੈ? ਇਹ ਜ਼ਿਆਦਾ ਕ੍ਰਿਟੀਕਲ ਥਿੰਕਿੰਗ ਵਾਲੇ ਹੁੰਦੇ ਹਨ, ਹਮੇਸ਼ਾ ਉਲਝਣ ਵਿੱਚ ਰਹਿੰਦੇ ਹਨ, ਸਲੋ ਡਿਸੀਜ਼ਨਸ ਮੇਕਰ ਹੁੰਦੇ ਹਨ, ਇਮੋਸ਼ਨਲ ਜ਼ਿਆਦਾ ਹੋ ਸਕਦੇ ਹਨ। ਇਹਨਾਂ ਨਾਲ ਕਮਿਊਨੀਕੇਟ ਕਿਵੇਂ ਕਰਨਾ ਹੈ? ਡਾਟਾ ਦਿਓ, ਲੌਜਿਕ ਦਿਓ ਅਤੇ ਝੂਠੇ ਵਾਅਦੇ ਬਿਲਕੁਲ ਨਾ ਕਰੋ। ਹੁਣ ਤੱਕ ਤੁਸੀਂ ਸਿਰਫ ਕਿਤਾਬ ਨਹੀਂ ਪੜ੍ਹੀ, ਬਲਕਿ ਤੁਸੀਂ ਆਪਣੀਆਂ ਅੱਖਾਂ ਦੇ ਅੱਗੇ ਹਿਊਮਨ ਪਰਸਨੈਲਿਟੀ ਦੇ ਚਾਰ ਰੰਗਾਂ ਦੀ ਦੁਨੀਆ ਦੇਖੀ ਹੈ। ਪਰ ਫਰੈਂਡਸ, ਸਵਾਲ ਹੁਣ ਇਹ ਨਹੀਂ ਹੈ ਕਿ ਤੁਸੀਂ ਕਿਹੜੇ ਰੰਗ ਦੇ ਹੋ। ਅਸਲ ਸਵਾਲ ਇਹ ਹੈ ਕਿ ਤੁਸੀਂ ਕਿਹੜੇ ਰੰਗ ਨੂੰ ਸਮਝਣ ਤੋਂ ਡਰਦੇ ਹੋ। ਉਹ ਕਿਹੜਾ ਰੰਗ ਹੈ ਜਿਸ ਨਾਲ ਟਕਰਾਉਂਦੇ ਹੋ, ਪਰ ਉਹ ਤੁਹਾਡੀ ਕੰਪਲੀਟ ਪਿਕਚਰ ਦਾ ਹਿੱਸਾ ਬਣ ਜਾਂਦਾ ਹੈ? ਇਹ ਕਿਤਾਬ ਦੱਸਦੀ ਹੈ, ਸਫਲਤਾ, ਰਿਸ਼ਤੇ, ਲੀਡਰਸ਼ਿਪ ਇਹ ਕਿਸੇ ਡਿਗਰੀ ਨਾਲ ਨਹੀਂ ਆਉਂਦੇ, ਬਲਕਿ ਇਹ ਦੂਸਰੇ ਵਿਅਕਤੀ ਦਾ ਬਿਹੇਵੀਅਰ ਪੈਟਰਨ ਸਮਝਣ ਨਾਲ ਬਣਦੇ ਹਨ। ਤੁਸੀਂ ਜਿੰਨਾ ਹੋ ਹੋਰਾਂ ਨੂੰ ਸਮਝੋ, ਉਤਨਾ ਹੀ ਤੁਸੀਂ ਖੁਦ ਵਧੀਆ ਰੀਡ ਕਰ ਸਕਦੇ ਹੋ। ਅਤੇ ਸਭ ਤੋਂ ਵੱਡੀ ਗੱਲ, ਤੁਸੀਂ ਕਿਸੇ ਵੀ ਰੰਗ ਵਿੱਚ ਅਟਕੇ ਹੋਏ ਨਹੀਂ ਹੋ। ਤੁਸੀਂ ਬਦਲ ਸਕਦੇ ਹੋ ਅਤੇ ਸਿੱਖ ਸਕਦੇ ਹੋ। ਤੁਸੀਂ ਚਾਰ ਰੰਗਾਂ ਦੀ ਕੰਪਲੀਟਨੈਸ ਨੂੰ ਵੀ ਅਪਣਾ ਸਕਦੇ ਹੋ। ਜੇ ਤੁਸੀਂ ਵੀ ਆਪਣੇ ਕੰਮ, ਰਿਸ਼ਤਿਆਂ ਜਾਂ ਜੀਵਨ ਵਿੱਚ ਕਦੇ ਸੋਚਿਆ, ਕਿਉਂ ਇਹ ਬੰਦਾ ਮੇਰੀ ਗੱਲ ਨਹੀਂ ਸਮਝਦਾ, ਕਿਉਂ ਉਹ ਕੁੜੀ ਇਮੋਸ਼ਨਲ ਹੈ ਜਾਂ ਬਿਲਕੁਲ ਵੀ ਨਹੀਂ ਹੈ, ਮੈਂ ਕਿਉਂ ਫਰਸਟ੍ਰੇਟਡ ਮਹਿਸੂਸ ਕਰਦਾ ਹਾਂ, ਤਾਂ ਇਹ ਕਿਤਾਬ ਤੁਹਾਡੇ ਲਈ ਸੀ। ਹੁਣ ਤੁਸੀਂ ਦੱਸੋ, ਤੁਸੀਂ ਕਿਹੜੇ ਰੰਗ ਨੂੰ ਫੇਸ ਕਰਨਾ ਚਾਹੁੰਦੇ ਹੋ? ਕਿਹੜਾ ਰੰਗ ਤੁਹਾਡੀ ਸਕਸੈਸ ਦੀ ਕੀ ਬਣ ਸਕਦਾ ਹੈ? ਅਤੇ ਸਭ ਤੋਂ ਵੱਡੀ ਗੱਲ, ਤੁਸੀਂ ਕਿਹੜੇ ਰੰਗ ਵਾਲਾ ਇਨਸਾਨ ਬਣਨਾ ਚਾਹੁੰਦੇ ਹੋ? ਕਮੈਂਟ ਕਰਨਾ, ਸ਼ੇਅਰ ਕਰਨਾ ਤੇ ਅਗਲੀ ਵੀਡੀਓ ਲਈ ਤਿਆਰ ਰਹਿਣਾ। ਜਿੱਥੇ ਇਹ ਕਹਾਣੀ ਖਤਮ ਹੋਈ, ਉੱਥੇ ਤੁਸੀਂ ਸ਼ੁਰੂ ਹੋ ਰਹੇ ਹੋ। ਧੰਨਵਾਦ ਜੀ।